ਗੱਲ ਤਾਂ ਸੁਣ ਲੈ।
ਉਹ ਤਾਕੀ ਖੋਲੀ ਨਹੀਂ, ਤਾਕੀ ਖੋਲਿਓ ਤੁਸੀਂ ਭਰਾ।
ਆ ਦੇ ਯਾਰ, ਆ ਗਿਆ।
A few moments later.
ਆ ਜਾਓ, ਬੈਠੋ। ਅੱਗੇ ਆ ਜਾਓ ਕਿ ਨਾ।
ਚੱਲਿਆ ਸੀਗਾ ਨਾ ਤਾਂ ਕਰਕੇ।
ਹੂੰ ਲੈਟ ਜਗਾ ਲਓ। ਹੋਰ ਕੀ ਨਾਮ ਤੁਹਾਡਾ?
ਸਾਡਾ ਨਾਮ ਸੁਭਾਸ਼ ਹੈ।
ਸੁਭਾਸ਼।
ਹਾਂਜੀ।
ਤੁਹਾਡਾ ਕੀ ਨਾਮ?
ਇੱਕ ਦਾ ਆਲੋਕ ਨਾਮ ਹੈ, ਇੱਕ ਦਾ ਆ ਇਹਦਾ ਬਿਮਲੇਸ਼।
ਬਿਮਲੇਸ਼।
ਯੈਸ।
ਉਹਦਾ ਪਿੱਛੋਂ ਬਿਹਾਰ ਬਿਹਾਰ ਤੋਂ, ਯੂਪੀ ਤੋਂ?
ਯੂਪੀ ਸਟੇਟ ਸੀਤਾਪੁਰ।
ਸੀਤਾਪੁਰ ਦੇ ਬੰਦੇ ਬਹੁਤ ਆ ਉਹਦਾ ਗਰਾਂ ਦੇ ਵਿੱਚ ਦੇਖਿਆ। ਸੀਤਾਪੁਰ ਸਟੇਟ ਵੱਡਾ ਕਾਫੀ ਉਦਾਂ।
ਬਹੁਤ ਵੱਡਾ। ਆ ਬ੍ਰੇਕਾਂ ਲੈਂਦੇ ਨੇ ਭਾਜੀ, ਆ ਬ੍ਰੇਕਾਂ ਲੈਂਦੇ ਆ ਜਦੋਂ ਹੁੰਦੀ ਹੈ ਨਾ।
ਹੈ। ਹੂੰ, ਇਹ ਆਟੋਮੈਟਿਕ ਹੈ ਨਾ। ਹੋਰ ਨਿਕਲ ਗਿਆ।
ਭਾਜੀ ਭਾਜੀ ਕੀ ਹਾਲ ਚਾਲ ਆ?
ਆ
ਤੁਸੀਂ ਅੱਜ ਕਿੱਧਰ? ਅੱਛਾ ਜੀ, ਕਿੱਧਰ ਚੱਲੇ ਸੀਗੇ? ਅੱਛਾ, ਮੈਨੂੰ ਮਾੜਾ ਜਿਹਾ ਲਾ ਦੋਗੇ ਰਾਹ ਦੇ ਵਿੱਚ?
ਲਾ ਦੇਣਾ, ਆ ਜਾ ਭਈਆ।
ਬੰਦੇ ਬੜੇ ਇਕੱਠੇ ਕੀਤੇ ਆ।
ਉਹ ਬੰਦੇ ਨਾਲ ਸੀਗੇ, ਮਿਲਟਰੀ ਮੈਨ ਦੇ ਫੋਰਮੈਨ ਸੀਗੇ ਨਾਲ।
ਅੱਛਾ, ਬੰਦੇ ਸਾਰੇ ਸ਼ਿਕਾਰੀ ਇਕੱਠੇ ਕੀਤੇ ਆ ਤੂੰ।
ਮਿਲਟਰੀ ਮੈਨ ਆਰਮੀ ਨਾਲ ਰੱਖੀ ਹੋਈ ਸੀ, ਬਾਡੀਗਾਰਡ ਬਾਡੀਗਾਰਡ ਰੱਖੇ ਸੀ। ਤੂੰ ਇੱਧਰ ਕਿੱਧਰ ਘੁੰਮਦਾ ਪਿਆ?
ਮੈਂ ਕੁਛ ਨਹੀਂ, ਅੱਜ ਆਹ ਦੋ ਫੜੇ ਸੀਗੇ ਤੇ ਅੱਜ ਛੱਡਣ ਚੱਲਾ ਸੀਗਾ।
ਆ ਹੁਣ ਸੱਪ ਤੇਰੇ ਕੋਲੇ ਆ?
ਹਾਂਜੀ ਹਾਂਜੀ।
ਲੈ
ਆਹੋ, ਉਹ ਲੈ ਤੁਸੀਂ ਕਾਹਦੇ ਦੇਖਦੇ ਹੈਂ?
ਦਿਖਾ ਲਈ, ਦਿਖਾ ਲਈ।
ਭਰਾਵਾ ਇੱਥੇ ਨਾ ਬਾਹਰ ਦਿਖਾਈ ਚਲੇ ਗਏ।
ਇੱਕ ਮਿੰਟ, ਇੱਕ ਖਾਲੀ ਆ।
ਸਾਪ ਆਈ ਰੇ।
ਨਹੀਂ ਨਹੀਂ, ਕੁਛ ਨਹੀਂ ਕਹਿੰਦਾ ਯਾਰ, ਡਰਦਾ ਕਾਹਦੇ ਆ ਤੂੰ? ਹੱਥ ਲਾ ਲਓ ਭਾਵੇਂ।
ਤੂੰ ਫਾੜ ਦਊਗਾ ਭਰਾਵਾ ਇੱਥੇ।
ਲਾ ਲਓ।
ਓਏ ਭਰਾਵਾ, ਪਰੇ ਰੱਖ।
ਉਹ ਨਾ ਭਾਈ ਨਾ।
ਮੱਥਾ ਟੇਕ ਲਾ, ਕੁਛ ਨਹੀਂ ਕਹਿੰਦਾ। ਬੋਲੋ ਜੈ ਸ਼ਿਵ ਸ਼ੰਕਰ ਭਗਵਾਨ।
ਨਹੀਂ ਬਸ। ਜੈ ਸ਼ਿਵ ਸ਼ੰਕਰ ਬਾਬਾ ਜੀ।
ਜੈ ਸ਼੍ਰੀ।
ਮੱਥਾ ਟੇਕੋ। ਪਕੜਾ ਹੁਆ ਕੁਛ।
ਉਹ ਦੇਖੀ ਭਰਾਵਾ, ਦੇਖੀ।
ਇਹਨੂੰ ਇਹਦੇ ਵਿੱਚ ਜ਼ਹਿਰ ਬਹੁਤ ਜ਼ਿਆਦਾ ਆ ਤੇ ਇਹ ਫੜ ਕੇ ਇੱਥੇ ਛੱਡ ਦੇਣਾ ਅੱਜ।
ਅੱਛਾ
ਇਹ ਕਿਸੇ ਦੇ ਘਰੇ ਆ ਗਿਆ ਸੀਗਾ ਤੇ
ਅੱਛਾ।
ਕਿਹੜਾ ਕਾਲਾ ਵਾਲਾ ਹੈਗਾ?
ਹਾਂ ਹਾਂ, ਕੋਬਰਾ।
ਓ ਮਾਈ ਗॉड।
ਤੇ ਇਹ ਅੱਜ ਘਰੇ ਆ ਗਿਆ ਸੀ ਕਿਸੇ ਦੇ ਤੇ ਉਦੋਂ ਉਹਨੇ ਮੈਨੂੰ ਫੋਨ ਕੀਤਾ ਸੀ, ਉਹ ਛੱਡਣਾ ਆਪਾਂ ਹੁਣ।
ਹੂੰ ਇਹ ਬੰਦਾ ਨਾ ਸੱਪ ਫੜਦਾ ਆ। ਇਹਦਾ ਨੰਬਰ ਨੋਟ ਕਰ ਲਓ, ਜੇ ਤੁਹਾਡੇ ਕਿਤੇ ਸੱਪ ਵੜ ਜਵੇ ਨਾ, ਫੜ ਕੇ ਛੱਡ ਜਾਂਦਾ।
ਸੱਪ ਛੱਡ ਦੇਈਦਾ ਆਪਾਂ, ਮੱਥਾ ਟੇਕੀਦਾ ਆਪਾਂ ਇਹਨੂੰ।
ਮਾਰਦਾ ਨਹੀਂ ਇਹ, ਛੱਡ ਦਿੰਦਾ ਇਹ।
ਫਿਰ ਤਾਂ ਸਹੀ ਹੈ।
ਹਾਂ ਹੂੰ ਉਹ ਤੂੰ ਭਰਾਵਾ ਰਹਿ,
ਹਾਂ, ਉੱਦਾਂ ਦੇਖ ਸਕਦੇ ਆ, ਹੱਥ ਲਾ ਕੇ ਵੀ ਚੈੱਕ ਕਰ ਲਓ ਭਾਵੇਂ। ਹੱਥ ਹੱਥ ਲਾ ਸਕਦੇ ਆ, ਕੁਛ ਨਹੀਂ ਕਹਿੰਦਾ, ਹੱਥ ਲਾ ਕੇ ਦੇਖ।
ਉਹ ਤੂੰ ਰਹਿਣ ਦੇ ਭਰਾਵਾ, ਪਿੱਛੇ ਕਰ ਲਾ
ਨਾ ਭਾਈ ਨਾ, ਬਸ ਏਦਾਂ ਹੀ ਸਹੀ ਹੈ।
ਅੱਛਾ, ਡਰ ਲੱਗਦਾ ਤੈਨੂੰ?
ਤੂੰ ਯਾਰ, ਸਾਨੂੰ ਡਰ ਲੱਗਦਾ।
ਅੱਛਾ,
ਤੂੰ ਜਾ ਯਾਰ, ਚੱਲ ਜਾ ਭਰਾਵਾ, ਲੈ ਕੇ ਚੱਲੀਏ, ਤੂੰ ਲੈ ਜਾ, ਰਹਿਣ ਦੇ ਤੇ ਵੜ ਜੂਗਾ।
ਚਲੋ ਐਵੇਂ ਮੈਂ ਚੱਲਦਾ ਫਿਰ।
ਹਾਂ
ਤੇ ਦੋ ਟੋਕਰੀ। ਅੱਛਾ, ਤੁਸੀਂ ਇੱਕ ਕੰਮ ਕਰ ਦੋਗੇ ਯਾਰ?
ਹਾਂ,
ਇਹ ਇੱਕ ਆਹ ਖਾਲੀ ਟੋਕਰੀ ਆ ਹਨਾ, ਤੇ ਇਹਨੂੰ ਤੇ ਆਹ ਸੱਪ ਵਾਲੀ ਆ, ਤੇ ਆਹ ਮੈਂ ਤਾਂ ਇੱਥੇ ਰੱਖਣ ਚੱ- ਰੱਖ ਕੇ ਚੱਲਾਂ, ਮੈਨੂੰ ਉਹ ਦੁਕਾਨ ਤੇ ਫੜਾ ਦਈਓ, ਠੀਕ ਆ?
ਚੱਲ ਠੀਕ ਆ।
ਭਰਾਵਾ ਡਰ ਲੱਗਦਾ ਦੇਖ ਕੇ ਹੀ, ਰਾਤ ਨੂੰ ਸੁਪਨੇ ਸਾਨੂੰ ਆਉਣ ਲੱਗ ਪੈਣੇ ਆ।
ਅੱਜ ਬਦਲ ਬਣਾਏ ਗਏ ਹੈ ਯਾਰ, ਬਦਲ ਤਾਂ ਬਣਾਏ ਗਏ।
ਹੈਂ? ਨਹੀਂ ਨਹੀਂ, ਦੇਖ ਲਾ, ਚੱਕ ਕੇ ਦੇਖੀ, ਟੋਕਰੀ ਵਿੱਚ ਛੱਡ ਕੇ ਦੇਖ ਲਾ ਇੱਕ ਵਾਰ। ਹੈਲੋ, ਹਾਂਜੀ।
ਹੈਲੋ ਭਾਜੀ, ਮੈਂ ਕਿਹਾ ਜਿਹੜੀ ਜਿਹੜੀ ਸੱਪ ਵਾਲੀ ਟੋਕਰੀ ਸੀ ਨਾ, ਉਹ ਭੁਲੇਖੇ ਨਾਲ ਤੁਹਾਡੀ ਗੱਡੀ 'ਚ ਰਹਿ ਗਈ ਰਹਿ ਗਈ ਉਹ ਮੇਰੇ ਹੱਥ ਦੇ ਵਿੱਚ ਖਾਲੀ ਟੋਕਰੀ ਆ, ਸੱਪ
ਖਤਮ।
ਉਹ ਖੋਲ ਤਾਕੀ ਖੋਲ ਭਾਈ,
ਵਾਲੀ ਟੋਕਰੀ ਗੱਡੀ ਦੇ ਵਿੱਚ ਹੀ ਹੈ।
ਤਾਂ ਇੱਕ ਮਿੰਟ, ਇੱਕ ਮਿੰਟ ਯਾਰ, ਮੇਰੀ ਗੱਲ ਤਾਂ ਸੁਣ ਲੈ।
ਉਹ ਤਾਕੀ ਖੋਲ ਯਾਰ,
ਇਹਦੇ ਵਿੱਚ ਦੇਖੀ ਸੱਪ ਹੈਗਾ ਆ ਉੱਥੇ? ਦੇਖੀ ਟੋਕਰੀ ਨੂੰ ਚੈੱਕ ਕਰ ਲੈਂਦੇ।
ਚੈੱਕ ਕਰੋ ਯਾਰ, ਸੱਪ ਬਹੁਤ ਜ਼ਹਿਰੀਲਾ ਆ, ਸੱਪ ਬਹੁਤ ਜ਼ਿਆਦਾ
ਪਰੇ ਹੋ ਜਾ, ਪਰੇ ਹੋ ਜਾ, ਦੇਖੀ ਭਰਾਵਾ
ਨਹੀਂ,
ਜ਼ਹਿਰੀਲਾ ਆ।
ਤਾਕੀ ਖੋ, ਉਹ ਤਾਕੀ ਖੋਲਦਾ ਯਾਰ, ਨਿਕਲੋ ਬਾਹਰ ਓਏ।
ਟੋਕਰੀ ਖਾਲੀ ਆ। ਟੋ- ਇੱਕ ਮਿੰਟ ਰੁਕੋ, ਇੱਕ ਮਿੰਟ ਮੇਰੀ ਗੱਲ, ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲੈ।
ਓਏ ਇੱਥੇ ਹੋਣਾ ਓਏ। ਉਹ
ਇੱਕ ਏਦਾਂ ਨਾ ਸੱਪ ਤਾਂ ਹੈ ਨਹੀਂਗਾ ਵਿੱਚ ਇਹਦੇ ਯਾਰ।
ਹਾਂਜੀ, ਹਾਂ ਹਾਂ, ਉਹ ਤੁਹਾਡੀ ਗੱਡੀ ਦੇ ਵਿੱਚ ਚਲਾ ਗਿਆ ਹੋਣਾ ਕਿਤੇ, ਬਹੁਤ
ਸੱਪ ਤੇਰੇ ਕੋਲ
ਉਹ ਭਰਾਵਾ ਪਰੇ ਹੋ, ਖੋਲਿਆ ਓਏ।
ਗੱਡੀ ਵਿੱਚ ਲੈ ਗਿਆ ਸੱਪ,
ਕਿਤੇ ਭੱਜ ਗਿਆ ਹੋਣਾ। ਗੱਡੀ ਚੈੱਕ ਕਰੋ, ਬਹੁਤ ਜ਼ਹਿਰੀਲਾ ਸੱਪ ਆ ਉਹ,
ਜ਼ਹਿਰੀਲਾ ਨਾ ਆ ਗਿਆ।
ਉਹ ਤੇਰੀ ਭਰਾਵਾ
ਬਹੁਤ ਜ਼ਿਆਦਾ
ਉਹ
ਖੋਲ ਗੱਡੀ।
ਜ਼ਹਿਰੀਲਾ।
ਦੇਖੀ, ਮੇਰੀ ਗੱਲ ਸੁਣ ਲੈ, ਇੱਧਰ ਇੱਧਰ ਆਓ, ਥੱਲੇ ਆ, ਦੇਖੀ ਮਾੜਾ ਜਿਹਾ।
ਉਹ ਨਹੀਂ ਨਹੀਂ, ਉਹ ਉਹ ਤਾਕੀ ਖੋਲ ਖੋਲਿਆ ਮਾੜਾ ਜਿਹਾ,
ਉਹ ਨਹੀਂ, ਮੇਰੀ ਗੱਲ ਤਾਂ ਸੁਣ ਲੈ, ਤਾਂ ਕਿ ਮੇਰੀ ਗੱਲ ਤਾਂ ਸੁਣ ਲੈ ਉਹਦੇ।
ਉਹ ਤਾਕੀ ਖੋਲਿਆ ਤਾਂ ਯਾਰ ਭਾਈ।
ਨਹੀਂ ਨਹੀਂ, ਆ ਇੱਧਰ ਮੇਰੇ, ਇੱਕ ਮਿੰਟ ਮੇਰੀ ਗੱਲ ਸੁਣ ਲੈ।
ਨਹੀਂ ਨਹੀਂ, ਤਾਕੀ ਖੋਲਿਆ ਤੁਸੀਂ ਭਰਾਵਾ।
ਆ ਦੇ ਇੱਧਰਲੇ ਪਾਸੇ ਆ ਗਿਆ। ਓਏ ਓਏ ਓਏ, ਉਹਦੇ ਉਹਦਾ ਦੇਖ ਮਾੜਾ ਜਿਹਾ ਪਿਛਲੇ ਪਾਸੇ।
ਉਹ ਪਰੇ ਹੋ ਤੂੰ ਯਾਰ, ਤਾਕੀ ਖੋਲੀ, ਉਹ ਤਾਕੀ ਖੋਲੀ ਯਾਰ,
ਤਾਕੀ ਨਹੀਂ
ਖਤਮ, bye bye, tata, good bye, ਗਿਆ।
ਖੋਲਦਾ, ਇਹਦਾ ਸ਼ੀਸ਼ਾ ਖੋਲਦਾ ਬਸ, ਇਹਦਾ ਸ਼ੀਸ਼ਾ ਖੋਲਦਾ, ਤਾਕੀ ਨਹੀਂ ਖੋਲਦੀ।
ਉਹ ਤਾਕੀ ਖੋਲ ਯਾਰ।
ਇੱਕ ਮਿੰਟ, ਆ ਦੇ ਤੇਰੇ ਮਗਰ ਆ ਗਿਆ ਉਹਦੇ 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 ਉਹਦੇ। ਮੇਰੀ ਗੱਲ ਸੁਣੋ ਇੱਕ ਮਿੰਟ, ਇੱਧਰ ਆਈ। ਅਸੀਂ ਨਾ ਮਜ਼ਾਕ ਕਰਦੇ ਸੀ, ਵੀਡੀਓ ਬਣਾਉਂਦੇ ਸੀ, ਆਹ ਤੇ ਕੈਮਰਾ ਲੱਗਾ।
ਉਹ ਯਾਰ
ਕੋਈ ਸੱਪ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ। ਹਾਂ, ਮਜ਼ਾਕ ਕਰਦਾ ਸੀ।
ਹੋ ਗਈ ਭਰਾਵਾ, ਸੱਪ ਤਾਂ ਇੰਨਾ ਉਦਾਂ ਡਰ ਲੱਗਦਾ ਕਿ ਤਾਂ ਕੋਬਰਾ ਤੋਂ ਸੱਪ ਦੱਸਿਆ, ਇੰਨਾ ਜ਼ਹਿਰੀਲਾ ਸੱਪ ਹੁੰਦਾ ਕੋਬਰਾ।
ਹਾਂ, ਹਨਾ, ਮਜ਼ਾਕ ਕਰਦੇ ਸੀ ਤੇਰੇ ਨਾਲ, ਵੀਡੀਓ ਬਣਾਉਂਦੇ ਸੀ।
ਉਹ ਕੋਈ ਸਾਨੂੰ ਥੋੜੀ ਨਾ ਪਤਾ ਸੀਗਾ ਤੂੰ ਮਜ਼ਾਕ ਕਰਦਾ, ਦੱਸ ਪਹਿਲੇ ਤੂੰ ਹੈ।
ਚੱਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, Gourav pahwa ਨੂੰ ਸਬਸਕ੍ਰਾਈਬ ਕਰ ਦਿਓ,
ਹੈਲੋ ਜੀ, ਇਹਨਾਂ ਨੂੰ ਸਬਸਕ੍ਰਾਈਬ ਕਰ ਦਿਓ Gourav pahwa ਨੂੰ।
Gourav pahwa ਨੂੰ ਸਬਸਕ੍ਰਾਈਬ ਕਰ ਦਿਓ। ਚੱਲ ਠੀਕ ਆ।